ਇਹ ਤਸਵੀਰਾਂ ਤੁਸੀਂ ਨਕੋਦਰ ਤੋਂ ਡੇਰਾ ਬਾਬਾ ਮੁਰਾਦ ਸ਼ਾਹ ਜੀ, ਜਿਨ੍ਹਾਂ ਦਾ ਅੱਜ 65ਵਾਂ ਉਰਸ, ਸਾਲਾਨਾ ਉਰਸ 65ਵਾਂ ਡੇਰਾ ਬਾਬਾ ਮੁਰਾਦ ਸ਼ਾਹ ਜੀ ਦਾ ਨਕੋਦਰ ਦੇ ਵਿੱਚ ਮੁਰਾਦ ਸ਼ਾਹ ਜੀ ਦਾ ਮੇਲਾ ਜਿਹੜਾ ਮਨਾਇਆ ਜਾ ਰਿਹਾ ਆ। ਮੇਲੇ ਦੀ ਸ਼ੁਰੂਆਤ Gurdas Maan ਦਰਬਾਰ ਦੇ ਮੁੱਖ ਸੇਵਾਦਾਰ ਉਹਨਾਂ ਵੱਲੋਂ, ਉਹਨਾਂ ਦੀ ਸਾਰੇ ਸੇਵਾਦਾਰ ਕਮੇਟੀਆਂ ਵੱਲੋਂ, ਹੋਰ ਵੀ ਇੱਥੇ ਜਿਹੜੇ ਲੋਕ ਉਹਨਾਂ ਦੇ ਨਾਲ ਪਹੁੰਚੇ ਆ, ਝੰਡੇ ਦੀ ਰਸਮ ਦੇ ਨਾਲ ਜਿਹੜੀ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਆ ਔਰ ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਆ। ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ, 2 ਦਿਨ ਦਾ ਇਹ ਮੇਲਾ, ਜਿੱਥੇ ਭਰਪੂਰ ਸੰਗਤਾਂ ਇੱਥੇ ਪਹੁੰਚਣਗੀਆਂ ਔਰ ਸੰਗਤਾਂ ਦੇ ਅਰੇਂਜਮੈਂਟ, ਰਹਿਣ ਵਾਸਤੇ ਲੰਗਰ ਦਾ, ਹਰ ਚੀਜ਼ ਦਾ ਅਰੇਂਜਮੈਂਟ ਡੇਰਾ ਬਾਬਾ ਮੁਰਾਦ ਸ਼ਾਹ ਟਰਸਟ ਦੀ ਪੂਰੀ ਟੀਮ ਵੱਲੋਂ ਕੀਤਾ ਗਿਆ ਆ ਔਰ ਪ੍ਰਸ਼ਾਸਨ ਵੱਲੋਂ ਵੀ ਪੂਰੇ ਪੁਖਤਾ ਇੰਤਜ਼ਾਮ ਕੀਤੇ ਗਏ ਆ ਪਾਰਕਿੰਗ ਦੇ, ਲੋਕਾਂ ਦੇ ਜਿਹੜੀ ਸੇਫਟੀ ਦੇ। ਔਰ ਇੱਕ ਖਾਸ ਜਿਹੜਾ ਧਿਆਨ ਦਿੱਤਾ ਗਿਆ ਆ ਦਰਬਾਰ ਵੱਲੋਂ ਕਿ ਨਸ਼ੇ ਦਾ ਕੋਈ ਵੀ ਸੇਵਨ ਇਸ ਦਰਬਾਰ ਦੇ ਅੰਦਰ ਕੋਈ ਨਹੀਂ ਕਰੇਗਾ। ਇਹ ਵੱਡੀ ਉਹਨਾਂ ਵੱਲੋਂ ਇੱਕ ਬੇਨਤੀ ਆ, ਦਰਬਾਰ ਦੇ ਅੰਦਰ ਕੋਈ ਵੀ ਨਸ਼ੇ ਦਾ ਸੇਵਨ ਨਹੀਂ ਕਰੇਗਾ। ਔਰ ਨਾਲ ਦੀ ਨਾਲ ਸੇਵਾਦਾਰ ਵੀ ਇਸ ਚੀਜ਼ ਦਾ ਧਿਆਨ ਰੱਖ ਰਹੇ ਆ ਤਾਂ ਕਿ ਲੋਕਾਂ ਦੇ ਵਿੱਚ ਕੋਈ ਗਲਤ ਮੈਸੇਜ ਨਾ ਜਾ ਸਕੇ ਦਰਬਾਰ ਦਾ, ਤੇ ਆ ਕਿ ਇਸ ਨਕੋਦਰ ਸ਼ਹਿਰ ਦੀ ਇਹ ਪਵਿੱਤਰ ਧਰਤੀ ਜਿੱਥੇ ਵੱਡਾ ਦਰਬਾਰ ਔਰ ਪੂਰੀ ਦੁਨੀਆ ਤੋਂ ਇੱਥੇ ਨਕੋਦਰ ਮੇਲੇ ਤੇ ਲੋਕੀ ਪਹੁੰਚਦੇ ਆ ਔਰ ਮੇਲੇ ਤੋਂ ਬਾਅਦ ਵੀ ਇੱਥੇ ਇਸ ਦਰਬਾਰ ਤੇ ਰੌਣਕ ਲੱਗੀ ਰਹਿੰਦੀ ਆ। 365 ਦਿਨ ਇਹ ਦਰਬਾਰ ਐਸਾ ਦਰਬਾਰ ਆ ਜਿੱਥੇ ਲੱਖਾਂ ਦੀਆਂ ਹਿਸਾਬ ਨਾਲ ਸੰਗਤ ਇੱਥੇ ਪਹੁੰਚਦੀ ਆ ਹਰ ਸਾਲ। ਔਰ ਇਹ ਬਾਬਾ ਮੁਰਾਦ ਸ਼ਾਹ ਜੀ ਦਾ ਦਰਬਾਰ ਜਿੱਥੇ 65ਵਾਂ ਉਰਸ ਜਿਹੜਾ ਮਨਾਇਆ ਜਾ ਰਿਹਾ ਆ, ਮੇਲਾ ਮਨਾਇਆ ਜਾ ਰਿਹਾ ਆ ਪੂਰੀਆਂ ਸੰਗਤਾਂ ਵੱਲੋਂ ਔਰ ਪੂਰੇ ਜਿੰਨੇ ਟਰਸਟ ਮੈਂਬਰ ਆ ਟਰਸਟ ਦੇ, ਉਹਨਾਂ ਵੱਲੋਂ ਇਹ ਬਹੁਤ ਵਧੀਆ ਅਰੇਂਜਮੈਂਟ ਕੀਤੇ ਗਏ ਆ। ਬਹੁਤ ਪਿਆਰ ਦੀ ਜਿਹੜੀ ਕਮੇਟੀ ਹੈ ਇਹਨਾਂ ਦੀ, ਬਹੁਤ ਹੀ ਨਿਮਰਤਾ ਵਾਲੀ ਕਮੇਟੀ ਔਰ ਬੜਾ ਸੋਹਣਾ ਅਰੇਂਜਮੈਂਟ ਕੀਤਾ ਆ ਸੰਗਤਾਂ ਲਈ। ਔਰ ਲੰਗਰ ਨਕੋਦਰ ਦੇ ਵਿੱਚ ਹਰ ਥਾਂ, ਇਹ ਸ਼ਹਿਰ ਦੇ ਵਿੱਚੋਂ ਵੀ ਜਿਹੜੇ ਸ਼ਹਿਰ ਦੇ ਨਿਵਾਸੀ ਆ ਉਹਨਾਂ ਵੱਲੋਂ ਵੀ ਲੰਗਰ ਲਗਾਏ ਗਏ ਆ। ਡੇਰਾ ਬਾਬਾ ਮੁਰਾਦ ਸ਼ਾਹ ਜੀ ਦਾ ਮੇਲਾ, ਸਾਲਾਨਾ ਮੇਲਾ, ਸਾਰਿਆਂ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ। ਔਰ ਇਸ ਵੀਡੀਓ ਨੂੰ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਕਿਉਂਕਿ ਦਰਬਾਰ ਦਾ ਇਹ ਮੈਸੇਜ ਸਾਰਿਆਂ ਤੱਕ ਪਹੁੰਚ ਸਕੇ।